ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਤੁਸੀਂ ਆਹ ਵੀਡੀਓ ਸੋਸ਼ਲ ਮੀਡੀਆ ਤੇ ਵੇਖੀ ਹੋਣੀ ਹੈ, ਜਿਸ ਵਿੱਚ ਇੱਕ ਮੁੰਡਾ ਤੇ ਕੁੜੀ ਦਾ ਵਿਆਹ ਹੋ ਰਿਹਾ ਹੁੰਦਾ ਹੈ ਅਤੇ ਅਚਾਨਕ ਜਦੋਂ ਡੀਜੇ ਵਾਲਾ ਇੱਕ ਗਾਣਾ ਲਗਾਉਂਦਾ ਹੈ ਤਾਂ ਕੁੜੀ ਉਸ ਗਾਣੇ ਤੇ ਥਿਰਕਣ ਲੱਗ ਜਾਂਦੀ ਹੈ ਅਤੇ ਤੁਸੀਂ ਵੀਡੀਓ ਵਿੱਚ ਵੇਖ ਸਕਦੇ ਹੋ ਕਿ ਉਹ ਆਪਣੇ ਮੂੰਹ ਤੇ ਐਨਕ ਲਗਾ ਕੇ ਪੋਜ ਵੀ ਕਰਦੀ ਹੈ ਤੇ ਮੁੰਡਾ ਉਸ ਕੁੜੀ ਵੱਲ ਵੇਖ ਕੇ ਅਜੀਬ ਜਿਹਾ ਐਕਸਪ੍ਰੈਸ਼ਨ ਦਿੰਦਾ ਹੈ ਕਿ ਆਹ ਤਾਂ ਬੜੇ ਫਸੇ, ਕਿਉਂਕਿ ਰੀਲਾਂ ਵਾਲੀਆਂ ਕੁੜੀਆਂ ਤੋਂ ਅੱਜਕੱਲ ਹਰੇਕ ਬੰਦਾ ਚੱਲਦਾ ਹੈ ਅਤੇ ਤੁਹਾਨੂੰ ਰੀਲਾਂ ਵਾਲੀਆਂ ਕੁੜੀਆਂ ਦਾ ਪਤਾ ਹੀ ਹੈ। ਪਿਛਲੇ ਦਿਨਾਂ ਦੇ ਵਿੱਚ ਵੀ ਇੱਕ ਵੀਡੀਓ ਵਾਇਰਲ ਹੋਈ ਸੀ, ਜਿਸ ਵਿੱਚ ਇੱਕ ਕੁੜੀ ਨਾ ਜਦੋਂ ਪੋਜ ਕਰਨ ਲੱਗਦੀ ਹੈ ਤੇ ਮੁੰਡਾ ਉਸ ਕੁੜੀ ਨੂੰ ਉੱਥੇ ਖੜੇ ਪੈਰ ਹੀ ਜਵਾਬ ਦੇ ਦਿੰਦਾ ਹੈ। ਉਹ ਕਹਿੰਦਾ ਕਿ ਮੈਨੂੰ ਰੀਲਾਂ ਵਾਲੀ ਕੁੜੀ ਦੀ ਲੋੜ ਨਹੀਂ ਹੈ। ਤੇ ਦੋਸਤੋ, ਆਹ ਵੀਡੀਓ ਵਿੱਚ ਵੀ ਤੁਸੀਂ ਵੇਖ ਸਕਦੇ ਹੋ ਕਿ ਮੁੰਡਾ ਅਜੀਬ ਜਿਹਾ ਤਾਂ ਐਕਸਪ੍ਰੈਸ਼ਨ ਦੇ ਰਿਹਾ ਹੈ, ਸ਼ਾਇਦ ਇਹ ਵੀ ਸੋਚ ਰਿਹਾ ਹੋਣਾ ਕਿ ਕਿੱਥੇ ਫਸ ਗਏ। ਦੋਸਤੋ, ਜਦੋਂ ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਜਾਂਦੀ ਹੈ ਤਾਂ ਲੋਕ ਫਿਰ ਇਸ ਵੀਡੀਓ ਤੇ ਕੀ ਟਿੱਪਣੀਆਂ ਕਰਦੇ ਨੇ, ਤੁਸੀਂ ਇੱਕ ਵਾਰ ਉਹ ਵੀ ਸੁਣੋ। ਇੱਕ ਬੰਦਾ ਕਮੈਂਟ ਕਰਦਾ ਹੈ ਕਿ ਰੋਟੀ ਤੁਹਾਨੂੰ ਆਪ ਪਕਾਉਣੀ ਪੈਣੀ ਹੈ। ਤੇ ਦੋਸਤੋ, ਅਗਲਾ ਬੰਦਾ ਕਹਿੰਦਾ ਹੈ, ਇੱਕ ਗੱਲ ਤਾਂ ਪੱਕੀ ਹੈ ਕਿ ਹੁਣ ਤੱਕ ਗੱਲ ਤਲਾਕ ਤੱਕ ਤਾਂ ਪਹੁੰਚ ਗਈ ਹੋਣੀ ਹੈ। ਤੇ ਦੋਸਤੋ, ਅਗਲਾ ਬੰਦਾ ਕਹਿੰਦਾ ਹੈ ਕਿ ਮੁੰਡੇ 'ਚ ਸ਼ਰਮ ਹੈਗੀ ਹੈ, ਕੁੜੀ ਨੇ ਤਾਂ ਲਾ ਹੀ ਬੈਠੀ ਹੈ ਜਮਾਂ ਪਾਗਲ। ਤੇ ਦੋਸਤੋ, ਅਗਲਾ ਬੰਦਾ ਕਹਿੰਦਾ, ਐਨਕਾਂ ਤਾਂ ਵੈਲਡਿੰਗ ਵਾਲੀਆਂ ਲਗਾ ਰੱਖੀਆਂ ਨੇ, ਮੁਬਾਰਕਾਂ ਬਾਈ ਤੈਨੂੰ। ਤੇ ਦੋਸਤੋ, ਅਗਲਾ ਬੰਦਾ ਕਹਿੰਦਾ ਹੈ ਕਿ ਧੋਖਾ ਹੋਇਆ ਵਿਚਾਰੇ ਨਾਲ। ਤੇ ਦੋਸਤੋ, ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੋਗੇ, ਆਪਣੇ ਸੁਝਾਅ ਕਮੈਂਟ ਕਰਕੇ ਜਰੂਰ ਦਿਓ ਅਤੇ ਇਸ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਅਤੇ ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਜਰੂਰ ਪ੍ਰੈਸ ਕਰ ਦਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਤੇ, ਉਦੋਂ ਤੱਕ ਰੱਬ ਰਾਖਾ।